ਸੋ ਇੱਕ ਨਵੀਂ ਪਿਰਤ ਹੈ ਜਿਹੜੀ ਸ਼੍ਰੋਮਣੀਅਕਾਲੀ ਦਲ ਵਿੱਚ ਜੋ ਬਹੁਤ ਲੰਮਾ ਸਮਾਂ ਪਹਿਲਾਂ ਤੋੜ ਦਿੱਤੀ ਗਈ ਸੀ, ਉਸ ਨੂੰ ਦੁਬਾਰਾ ਅਸੀਂ ਸ- ਕੋਸ਼ਿਸ਼ ਕੀਤੀ ਹੈ ਕਿ ਉਹਨੂੰ ਸੁਰਜੀਤ ਕਰਕੇ ਸੰਗਤ ਦੀ ਪ੍ਰਵਾਨਗੀ ਨਾਲ ਸਟੇਟ ਔਰ ਜ਼ਿਲ੍ਹੇ ਦੇ ਡੈਲੀਗੇਟ ਚੁਣੇ ਜਾਣ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਮੁੱਚੇ ਜ਼ਿਲ੍ਹਾ ਬਰਨਾਲਾ ਦੇ ਤਿੰਨੋਂ ਹਲਕਾ ਦੇ ਸੋ ਜਿੱਥੇ ਸਮੁੱਚੇ ਡੈਲੀਗੇਟ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਔਰ ਸਾਰਿਆਂ ਨੇ ਸਰਬਸੰਮਤੀ ਨਾਲ ਤਿੰਨੋਂ ਹਲਕਿਆਂ ਵਿੱਚ ਆਪਣੇ ਡੈਲੀਗੇਟ ਨੇ ਜਿਹੜੇ ਉਹ ਦਿੱਤੇ ਨੇ। ਮੈਂ ਸਾਰਿਆਂ ਦਾ ਆਪਣੇ ਵੱਲੋਂ, ਪੰਜ ਮੈਂਬਰੀ ਕਮੇਟੀ ਵੱਲੋਂ ਕੋਟਨ ਕੋਟ ਤਹਿ ਦਿਲੋਂ ਧੰਨਵਾਦ।
ਸਰ, ਕਿੰਨੇ ਡੈਲੀਗੇਟ ਕੁੱਲ ਅੱਜ ਜਿਹੜੇ ਹੈਗੇ ਭਰਤੀ ਹੋਈ ਹੈ?
ਅ, ਅ, ਹਲਕਾ ਵਾਈਜ਼?
ਹਾਂਜੀ ਹਾਂਜੀ ਹਲਕਾ ਵਾਈਜ਼।
ਤਕਰੀਬਨ ਮੇਰਾ ਖਿਆਲ ਹੈ, ਐਗਜ਼ੈਕਟ ਫਿਗਰ ਤਾਂ ਹੁਣ ਮੇਰੇ ਕੋਲ ਹੈ ਨਹੀਂ, ਮੇਰਾ ਖਿਆਲ ਹੈ ਅ, ਸਵਾ ਕੁ ਦੋ ਸੌ ਦੇ ਕਰੀਬ ਅ, ਕਾਪੀ ਹੈ ਜਿਹੜੀ ਉਹ ਬਰਨਾਲੇ ਦੀ ਬਰਨਾਲੇ ਦੀ ਹੈ।
ਤਿੰਨਾਂ ਹਲਕਿਆਂ 'ਚ।
ਨਹੀਂ ਨਹੀਂ, ਤਿੰਨਾਂ ਦੀ ਨਹੀਂ, ਤੇ ਪੌਣੇ ਕੁ ਦੋ ਸੌ ਦੇ ਕਰੀਬ ਮੇਰਾ ਖਿਆਲ ਭਦੌੜ ਦੀ ਹੈ ਔਰ ਇੱਕ ਸੌ ਪੰਦਰਾਂ ਵੀਹ ਕਾਪੀਆਂ ਮਹਿਲ ਕਲਾਂ ਦੀ।
ਪੂਰੇ ਪੰਜਾਬ 'ਚ ਪ੍ਰਕਿਰਿਆ ਕਿ- ਕਦੋਂ
ਮਤਲਬ ਟੋਟਲ ਸਵਾ ਪੰਜ ਸੌ ਹੋ ਗਿਆ।
ਹਾਂ, ਟੋਟਲ ਤੁਸੀਂ ਦੇਖ ਲਓ ਕਿੰਨਾ ਬਣਿਆ।
ਤੱਕ?
ਕਾਪੀ ਹੈ।
ਇਹ ਪ੍ਰਕਿਰਿਆ ਮੁਕੰਮਲ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ ਔਰ ਗਿਆਰਾਂ ਅਗਸਤ ਨੂੰ ਪਾਰਟੀ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਹੈ ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੀਤੀ ਜਾਏਗੀ।
ਕੀ ਲੱਗਦਾ ਸਰ ਚੋਣ ਸੰਬੰਧੀ ਤੁਹਾਨੂੰ ਕਿਸ ਤਰ੍ਹਾਂ?
ਦੇਖੋ, ਗੱਲ ਇਹ ਹੈ, ਭਾਵੇਂ ਰਾਜਨੀਤਿਕ ਖੇਤਰ ਵਿੱਚ ਹਰੇਕ ਨੂੰ ਹੱਕ ਹੈ ਆਪੋ ਆਪਣੀ ਗੱਲ ਰੱਖਣ ਦਾ ਔਰ ਲੋਕਤੰਤਰ ਵਿੱਚ ਕਿਸੇ ਨੂੰ ਉਮੀਦਵਾਰ ਬਣਨ ਦਾ ਵੀ ਹੱਕ ਹੈ, ਪਰੰਤੂ ਜਿਸ ਭਾਵਨਾ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਅ, ਸ਼੍ਰੋਮਣੀਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਪ੍ਰੋਗਰਾਮ ਲਿਖਿਆ ਗਿਆ, ਸਾਡੀ ਸਾਰਿਆਂ ਦੀ ਕੋਸ਼ਿਸ਼ ਹੋਊਗੀ ਕਿ ਸਰਬਸੰਮਤੀ ਨਾਲ ਜਿਹੜਾ ਹੈ ਪਾਰਟੀ ਪ੍ਰਧਾਨ ਦੀ ਚੋਣ ਕੀਤੀ ਜਾਵੇ, ਜਿਹੜਾ ਸਾਰਿਆਂ ਨੂੰ ਪ੍ਰਵਾਨ ਹੋਵੇ ਔਰ ਉਹ ਚਿਹਰਾ ਉਹ ਹੋਵੇ ਜਿਹੜਾ ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ ਹੋਵੇ, ਜਿਹਦੇ ਆਪਦੇ ਸਵਾਰਥ ਨਾ ਹੋਣ, ਸੱਤਾ ਦੀ ਲਾਲਸਾ ਨਾ ਹੋਵੇ, ਕਿਉਂਕਿ ਦੁਬਾਰਾ ਅਸੀਂ ਪੁਨਰ ਸੁਰਜੀਤੀ ਕਰਨੀ ਹੈ। ਪੁਨਰ ਸੁਰਜੀਤੀ ਤਾਂ ਹੋਣੀ ਹੈ ਜੇ ਸੰਗਤ ਨੂੰ ਸਾਡਾ ਏਜੰਡਾ ਤੇ ਸਾਡਾ ਲੀਡਰ ਪਸੰਦ ਹੋਵੇ। ਸੋ ਇਹ ਦੋਨੋਂ ਚੀਜ਼ਾਂ ਤੇ ਅਸੀਂ ਪੂਰਾ ਧਿਆਨ ਦੇ ਕੇ ਕੰਮ ਕਰਾਂਗੇ।
ਜੇ ਪਾਰਟੀ ਜਿਸ ਦਿਨ ਪਾਰਟੀ ਪ੍ਰਧਾਨ ਦੀ ਚੋਣ ਹੋਣੀ ਹੈ, ਉਸ ਦਿਨ ਸੁਖਬੀਰ ਬਾਦਲ ਨੂੰ ਵੀ ਸੱਦਾ ਦਿੱਤਾ ਜਾਊਗਾ?
ਦੇਖੋ, ਜੋ ਪੰਥਕ ਏਕਤਾ ਲਈ ਅਪੀਲ ਅਸੀਂ ਸਾਰੀ ਸੰਗਤ ਰੂਪ ਵਿੱਚ ਅਕਾਲ ਤਖਤ ਸਾਹਿਬ ਨੇ ਕੀਤੀ ਸੀ ਕਿ ਸਮੁੱਚੀ ਪੰਥਕ ਏਕਤਾ ਕੀਤੀ ਜਾਵੇ, ਅਸੀਂ ਉਸ ਸੰਦਰਭ ਵਿੱਚ ਸ- ਬਹੁਤ ਪੰਥਕ ਸੰਸਥਾਵਾਂ ਨੂੰ ਉਸ ਮਿਲੇ ਵੀ ਹਾਂ। ਅਸੀਂ ਸਾਰੀਆਂ ਸੰਸਥਾਵਾਂ ਨੂੰ ਮਿਲੇ ਹਾਂ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਤੇ ਪਰੰਤੂ ਉਹ ਨਹੀਂ ਮੰਨਣ ਨੂੰ ਤਿਆਰ। ਤਾਂ ਜੋ ਨਹੀਂ ਮੰਨਣ ਨੂੰ ਤਿਆਰ ਤਾਂ ਫਿਰ ਸਾਡਾ ਕੀ ਕਸੂਰ ਹੈ? ਫਿਰ ਅਸੀਂ ਆਦੇਸ਼ ਅਨੁਸਾਰ ਆਪਦੀ ਪ੍ਰਕਿਰਿਆ ਮੁਕੰਮਲ ਕਰਾਂਗੇ।
ਨਹੀਂ, ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਵੀ ਇਹ ਚੁੱਲ੍ਹੇ ਸਮੇਟ ਕੇ ਇੱਕ ਹੋ ਜਾਓ, ਪਰ ਹੁਣ ਅੱਡ ਅੱਡ ਡਫਲੀ ਵਜਾ ਰਹੇ ਹੋ ਸਾਰੇ।
ਫਿਰ ਉਹਨਾਂ ਨੂੰ ਉਹਨਾਂ ਨੂੰ ਪੁੱਛੋ ਨਾ ਜੀ ਜਿਹੜੇ ਨਹੀਂ ਮੰਨਣ ਨੂੰ ਤਿਆਰ।
ਹਾਂਜੀ।
ਅਸੀਂ ਤਾਂ ਮੰਨਣ ਨੂੰ ਤਿਆਰ ਹਾਂ, ਅਸੀਂ ਤਾਂ ਸਾਰਾ ਕੁਝ ਛੱਡ ਕੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆ ਗਏ।
ਜੀ।
ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਪੁੱਛੋ।
ਅੱਜ ਜਿਸ ਤਰ੍ਹਾਂ ਇਹ ਬਰਨਾਲੇ 'ਚ ਹੋਈ ਆ, ਹੋਰ ਜਗ੍ਹਾ ਤੇ ਵੀ ਕਰ ਰਹੇ ਹੋ ਸਰ ਤੁਸੀਂ?
ਦੇਖੋ, ਅਸੀਂ ਅਸੀਂ ਸਾਰੇ ਪੰਜਾਬ ਨੂੰ ਪੰਜ ਹਲਕਿਆਂ 'ਚ ਪੰਜਾਂ ਮੈਂਬਰਾਂ ਨੇ ਵੰਡ ਲਿਆ ਸੀ।
ਔਰ ਤਕਰੀਬਨ ਸੱਠ ਮੇਰੇ ਵੀ ਅੱਜ ਮੇਰਾ ਖਿਆਲ ਮੈਂ ਵੀਹ ਇੱਕੀ ਹਲਕਿਆਂ ਦੇ ਮੁਕੰਮਲ ਕਰ ਲਏ, ਤਿੰਨ ਚਾਰ ਹਲਕੇ ਰਹਿ ਗਏ, ਉਹ ਅਸੀਂ ਨਿਬੇੜ ਦਿਆਂਗੇ ਇੱਕ ਦੋ ਦਿਨਾਂ 'ਚ।
ਤੁਹਾਡਾ ਪ੍ਰਧਾਨਗੀ ਦਾ ਕੈਂਡੀਡੇਟ ਕੌਣ ਹੋਊਗਾ ਜੀ?
ਜਿਹਨੂੰ ਡੈਲੀਗੇਟ ਚਾਹੁਣਗੇ, ਅਸੀਂ ਤਾਂ ਸਾਡੀ ਤਾਂ ਸਾਡਾ ਕੰਮ ਤਾਂ ਗਿਆਰਾਂ ਤੱਕ ਦਾ ਕਮੇਟੀ ਦਾ।
ਜੀ
ਅਸੀਂ ਭਰਤੀ ਪ੍ਰਕਿਰਿਆ ਪੰਥਕ ਭਾਵਨਾਵਾਂ ਅਨੁਸਾਰ ਪ੍ਰੋਪਰ ਤਰੀਕੇ ਨਾਲ ਮੁਕੰਮਲ ਕਰਨੀ ਸੀ। ਉਹ ਚੋਣ ਪ੍ਰਕਿਰਿਆ ਨੂੰ ਨੇਪਰੇ ਚਾੜ੍ਹਨਾ, ਚੋਣ ਪ੍ਰਕਿਰਿਆ ਮੁਕੰਮਲ ਕਰਕੇ ਜਿਹਨੂੰ ਇਹ ਹੁਣ ਬਾਰਾਂ ਡੈਲੀਗੇਟ ਨੇ, ਇਹਨਾਂ ਦੀ ਆਤਮਾ, ਇਹਨਾਂ ਦੀ ਜ਼ਮੀਰ, ਇਹਨਾਂ ਦਾ ਇਹਨਾਂ ਦਾ ਵਿਚਾਰਧਾਰਾ ਇਹਨਾਂ ਤੇ ਡਿਪੈਂਡ ਆ ਵੀ ਇਹ ਕਿਹਨੂੰ ਵੋਟ ਪਾ ਕੇ ਬਣਾਉਂਦੇ ਨੇ, ਇਹਨਾਂ ਦੇ ਫੈਸਲੇ ਆ।
ਜੀ
ਸਾਡਾ ਅਸੀਂ ਕਿਸੇ ਦਾ ਕੋਈ ਨਾ ਕਿਸੇ ਨੇ ਥੋਪਣਾ, ਨਾ ਕਿਸੇ ਲੀਡਰਸ਼ਿਪ ਨੇ ਥੋਪਣਾ। ਡੈਲੀਗੇਟ ਆਪਦੀ ਮਰਜ਼ੀ ਨਾਲ ਆਪਣਾ ਪ੍ਰਧਾਨ ਆ ਜਿਹੜਾ ਉਹ ਚੋਣ ਕਰੇ।
ਜੀ।
ਧੰਨਵਾਦ ਜੀ।